ਖਾਲਸਿਆਂ ਨੇ ਹੁਣ ਇੱਕੋ ਪ੍ਰਣ ਕਰ ਲਿਆ, ਜਿਹੜਾ ਸਾਡੇ ਧੱਕੇ ਚੜ੍ਹ ਗਿਆ ਅਸੀਂ ਠੋਕਾਂਗੇ ਇਹਨਾਂ ਨੂੰ, ਜੇ ਅਸੀਂ ਇਹਨਾਂ ਦੇ ਧੱਕੇ ਚੜ੍ਹਦੇ ਸਾਨੂੰ ਠੋਕ ਦੇਣ। ਅਸੀਂ ਪਰਿਵਾਰ, ਸਾਡਾ ਪਰਿਵਾਰ ਤਾਂ ਹੈ ਨਹੀਂ, ਸਾਡੀਆਂ ਤਾਂ ਘੋੜਿਆਂ ਤੇ ਕਾਠੀਆਂ ਆ।
ਨਿਹੱਥੇ ਤੇ ਵਾਰ ਨਹੀਂ ਕਰਦੇ, ਅਸੀਂ ਜਨਾਨੀ ਤੇ ਵਾਰ ਨਹੀਂ ਕਰਦੇ, ਪਰ ਉਹ ਕੀ ਐਵੇਂ ਦਾ ਭਾਣਾ ਵਰਤਿਆ ਜਿਹੜਾ amritpal mehron ਤੇ ਦੋ ਸਿੰਘ ਨੇ ਜਿਹੜੇ ਉਹਨਾਂ ਨੂੰ ਕੱਲੀ ਨੂੰ ਘੇਰ ਕੇ ਉਹਨੂੰ ਗਲ ਘੁੱਟ ਕੇ ਮਾਰਨਾ ਪਿਆ?
ਇਹਨਾਂ ਨੇ ਮੂਸੇ ਵਾਲਾ ਮਰਵਾਇਆ, ਉਹ ਯੋਧਾ ਜਿਹਦੀ ਇੱਕ ਬਾਜ ਨਾਲ 178 ਦੇਸ਼ਾਂ ਦੇ ਵਿੱਚ ਸਰਚ ਵੱਜੀ ਆ ਵੀ ਬਲਵਿੰਦਰ ਜਟਾਣਾ ਕੌਣ ਸੀ। ਇਹ ਜਿਹੜੀ ਲੱਚਰਤਾ ਫੈਲਾਉਂਦੇ ਆ, ਜਿਹੜੇ ਗੰਦ ਪਾਉਂਦੇ ਆ, ਉਹਨਾਂ ਨੂੰ ਇਹ ਸ਼ਹਿ ਦਿੰਦੇ ਆ। ਠੀਕ ਹੈ, ਇਹ ਬੀਬੀ ਨੂੰ ਵੀ ਸ਼ਹਿ ਦਿੱਤੀ ਹੋਈ ਸੀ, ਜਿਵੇਂ ਬੂਟਾ ਚੋਰ ਆ ਉਹਨੂੰ ਵੀ ਸ਼ਹਿ ਦਿੱਤੀ ਹੋਈ ਆ। ਇਹ ਸਿਕਿਉਰਟੀਆਂ ਸਕੂਲਟੀਆਂ ਭਾਈ ਕਿਸੇ ਦੀਆਂ ਨਹੀਂ ਅੜਨੀਆਂ, ਭੁਲੇਖਾ ਤੁਹਾਨੂੰ। ਜਿੱਦੇ ਪ੍ਰਮਾਤਮਾ ਬਣੀਓ ਕਿਸੇ ਦੀ ਹਾਜ਼ਰੀ ਸੇਵਾ ਦੀ ਲੱਗੀ, ਸਭ ਕਾਰਜ ਰਾਸ ਆ ਜਾਣੇ ਆ। ਇੱਕ ਲੁਧਿਆਣੇ ਦਾ ਗੰਜਾ ਜਾ, ਉਹ ਕਹਿੰਦਾ ਜੀ ਸਾਡੀ ਧੀ ਪੰਜਾਬ। ਓਏ ਚਵਲਾ, ਤੈਨੂੰ ਅਸੀਂ ਕਹਿਣਾ ਚਾਹੁੰਦੇ ਆ ਚਵਲਾ, ਧੀ ਤੇਰੀ ਹੋਊਗੀ, ਜੇ ਧੀ ਹੁੰਦੀ ਸੰਸਕਾਰ ਤੇ ਪਹੁੰਚਦਾ ਨਾ। ਠੀਕ ਹੈ, ਇੱਕ ਅਮਿਤ ਅਰੋੜਾ, ਇੱਕ ਉੱਥੇ ਮੰਡ ਆ ਜਿਹੜਾ ਇਹ ਚਵਲਿਆ, ਹੋਰ ਇੱਕ ਬੂਟਾ ਚੋਰ। ਅਸੀਂ ਪਹਿਲਾਂ ਵੀ ਪਾਈ ਸੀ, ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ 4 ਲੱਖ ਫੋਲੋਵਰ ਸੀ ਉਹਦਾ, ਤੇ ਤੂੰ ਜਾਂਦਾ ਬਾਪ ਬਣਿਆ ਸੀ ਉਹਦਾ, ਲੱਕੜਾਂ ਲੈ ਕੇ ਤਾਂ ਜਾਂਦਾ।
ਕੀ ਲੱਗਦਾ ਇੱਕ ਕਮਲ ਕੌਰ ਦਾ ਕਤਲ ਕਰਕੇ ਇਹ ਨੰਗੇਜ ਜਿਹੜਾ ਉਹ ਖਤਮ ਹੋ ਜਾਊਗਾ?
ਜਿਹੜੇ ਪੰਜਾਬ ਦੇ ਵਿੱਚ ਬੀਬੀਆਂ ਅੱਧੇ ਕੱਪੜੇ ਪਾ ਕੇ ਗੁਰੂ ਘਰਾਂ 'ਚ ਜਾਂਦੀਆਂ, ਡਾਂਗ ਵਰੂਗੀ ਸਾਰਿਆਂ ਤੇ। ਜਿੱਦੇ ਜਿਹੜਾ ਵੀ ਨਿਹੰਗ ਸਿੰਘ ਮੇਰੀ ਕੋਈ ਆਵਾਜ਼ ਸੁਣਦਾ, ਜਿਹੜੀ ਬੀਬੀ ਗੁਰੂ ਘਰੇ ਅੱਧੇ ਕੱਪੜੇ ਪਾ ਕੇ ਜਾਂਦੀ ਆ, ਮਿੱਤਰੋ ਸੈੱਟ ਹੀ ਲਿਆ ਕਰੋ। ਹੁਣ ਖਾਲਸਾ ਤਿਆਰ ਹੋ ਗਿਆ ਭਾਈ, ਖਾਲਸਾ 9 ਪਰ 9 ਆ, ਜਾਗ ਚੁੱਕਿਆ, ਕਿਉਂਕਿ ਪਹਿਲਾਂ ਕਿਸੇ ਦਾ ਆਵਾਜ਼ ਨਹੀਂ ਪਹੁੰਚਦੀ ਸੀ ਕਿਤੋਂ ਤੱਕ। ਹੁਣ ਮੀਡੀਆ ਯੁੱਗ ਆ, ਹੁਣ ਸਾਰਿਆਂ ਨੂੰ ਪਤਾ ਜਿਹੜਾ ਗਲਤੀ ਕਰੂਗਾ ਟੰਬਾ ਉਹਦੇ ਤੇ ਵਰੂਗਾ ਵਰੂਗਾ।
ਅਕਾਲੀ ਬੁੱਢੇ ਨੂੰ ਭਾਵੇਂ ਨਿਹਾਲ ਹੋ ਜਾਵੇ।
ਬੀਤੇ ਦਿਨੀ ਕੰਚਨ ਕੁਮਾਰੀ ਦਾ ਕਤਲ ਹੋ ਜਾਂਦਾ ਹੈ, ਉਸ ਤੋਂ ਬਾਅਦ ਕਤਲ ਕਾਹਦਾ ਹੋ ਜਾਂਦਾ ਹੈ, ਹਰ ਇੱਕ ਅਕਾਊਂਟ ਤੋਂ, ਚਾਹੇ ਉਹ ਇੰਸਟਾਗ੍ਰਾਮ ਦਾ ਚਾਹੇ ਫੇਸਬੁੱਕ ਦਾ, ਕਹਿ ਸਕਦੇ ਹਾਂ ਕਿ ਹਰ ਕੋਈ ਕ੍ਰੀਏਟਰ ਬਣਿਆ ਹੋਇਆ ਹੈ, ਜਿਹਦੇ ਵਿੱਚ ਕੁਝ ਕੁ ਲੋਕ amritpal singh mehron ਦੇ ਹੱਕ ਦੇ ਵਿੱਚ ਖੜੇ ਨੇ ਤੇ ਕੁਝ ਜਿਹੜਾ ਹੈ ਐਵੇਂ ਦੇ ਵੀ ਲੋਕ ਨੇ ਜਿਹੜੇ ਕਮਲ ਕੌਰ ਦੇ ਕਤਲ ਨੂੰ ਜਿਹੜਾ ਹੈ ਗਲਤ ਸਾਬਤ ਕਰ ਰਹੇ ਨੇ, ਉਸ ਨੂੰ ਗਲਤ ਕਹਿ ਰਹੇ ਨੇ। ਇਹਦੇ ਨਾਲ ਹੀ ਅੱਜ ਅਸੀਂ ਹਜਰਾਵਾਂ ਖੁਰਦ ਦੇ ਵਿੱਚ ਖੜੇ ਹਾਂ, ਜਿੱਥੇ ਬਾਬਾ ਗੋਰਾ ਸਿੰਘ ਖਾਲਸਾ ਸਾਡੇ ਨਾਲ ਨੇ, ਉਹਨਾਂ ਨਾਲ ਇੱਕ ਵਾਰ ਗੱਲਬਾਤ ਕਰਾਂਗੇ। ਗੱਲਬਾਤ ਦਾ ਵਿਸ਼ਾ ਜਿਹੜਾ ਹੈ ਉਹੀ ਰਹੂਗਾ। ਪਹਿਲਾਂ ਤਾਂ ਖਾਲਸਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬੀਤੇ ਦਿਨ ਜਿਹੜਾ ਕਤਲ ਹੋਇਆ, ਕਤਲ ਤੋਂ ਬਾਅਦ ਹਰ ਇੱਕ ਬੰਦਾ ਜਿਹੜਾ ਹੈ, ਚਾਹੇ ਕੋਈ ਵੀ ਕਹਿ ਦਈਏ ਸੋਸ਼ਲ ਮੀਡੀਆ ਦੇ ਨਾਲ ਅਟੈਚ ਆ ਚਾਹੇ ਨਹੀਂ, ਇਹ ਖੁੰਡ ਚਰਚਾ ਬਣੀ ਹੋਈ ਹੈ। ਕੁਝ ਲੋਕ amritpal mehron ਨੂੰ ਗਲਤ ਦੱਸ ਰਹੇ ਆ, ਕੁਝ ਉਹਨੂੰ ਸਹੀ ਦੱਸ ਰਹੇ ਆ। ਤੁਹਾਡਾ ਇਹਦੇ ਬਾਰੇ ਕਹਿਣਾ ਕੀ ਹੈ?
ਮੈਂ ਸਾਧ ਸੰਗਤ ਦੇ ਅੱਗੇ ਬੇਨਤੀ ਕਰਨਾ ਚਾਹੁੰਦਾ ਜਿੰਨੇ ਵੀ ਅੱਜ ਕੱਲ੍ਹ ਪੜ੍ਹੇ ਲਿਖੇ ਆ, ਜਿਹੜਾ ਯੁੱਗ ਆ, ਜਾਂ ਜਿਹੜੇ ਬਜ਼ੁਰਗ ਪੁਰਾਣੇ ਆ ਸਾਡੇ, ਜਾਂ ਮਾਤਾ ਭੈਣਾਂ ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਕਲਚਰ ਚੱਲਦਾ ਹੈ, ਜਿਵੇਂ ਪੁਰਾਣੇ ਸਮੇਂ ਤੋਂ ਅਸੀਂ ਪਹਿਲਾਂ ਬਹਿੰਦੇ ਹੁੰਦੇ ਸੀ, ਸਾਰੇ ਟੀਵੀ ਲਾ ਕੇ ਸਾਰਾ ਪਰਿਵਾਰ ਬੈਠਾ ਹੁੰਦਾ ਸੀ। ਹੁਣ ਉਹੇ ਜਿਹੀਆਂ ਚੀਜ਼ਾਂ ਨਹੀਂ ਰਹੀਆਂ। ਪਹਿਲਾਂ ਤਾਂ ਕਹਿੰਦੇ ਸੀ ਇੱਕ ਅਮਲੀ ਆ, ਹੁਣ ਤਾਂ ਸਾਰਾ ਪਰਿਵਾਰ ਹੀ ਅਮਲੀ ਆ। ਕਿਉਂ ਅਮਲੀ ਪਾਤਾ ਇਹ ਸਾਰੇ ਨੈੱਟ 800-800 ਦਾ ਨੈੱਟ ਰੀਚਾਰਜ ਹੁੰਦਾ, ਆਪੋ ਆਪਣੇ ਲੈ ਕੇ ਮੋਬਾਈਲ ਅੱਡੇ ਅਲੱਗ ਕਮਰੇ 'ਚ ਵੜ ਜਾਂਦੇ ਨੇ। ਇੱਕ ਘੰਟੇ 'ਚ ਮਰਨ ਜੰਮਣ ਖਤਮ ਆ ਸਾਡਾ, ਵੱਡਾ ਟਾਈਮ ਨਹੀਂ ਹੈਗਾ। ਮੈਂ ਇਹ ਲੰਮੇ ਸਮੇਂ ਤੋਂ ਜੂਝਦੇ ਤੁਰੇ ਆ ਰਹੇ ਆ। ਚਲੋ ਅਸੀਂ ਵੀ ਪਹਿਲਾਂ ਪਲੀਤ ਹੁੰਦੇ ਸੀ, ਲੋਕ ਸਾਨੂੰ ਕਹਿੰਦੇ ਆ, ਹੁਣ ਇਹ ਸਾਨੂੰ ਮੱਤਾਂ ਦਿੰਦੇ ਆ। ਸਾਡੀ ਪਰਮੇਸ਼ਰ ਨੇ ਬਾਂਹ ਫੜੀ ਆ ਤੇ ਅਸੀਂ ਚਲੋ ਉਹਨਾਂ ਦੇ ਨਾਲ ਜੁੜ ਗਏ। ਮਹਾਰਾਜ ਨੇ ਕਿਰਪਾ ਕੀਤੀ ਆ, ਸੇਵਾ ਕੀਤੀ ਆ ਪੰਥ ਦੇ ਨਾਲ ਰਲ ਕੇ, ਹਨਾ, ਤੇ ਉਹ ਅੱਜ ਪੰਥ ਦਾ ਚੱਕਰ ਇਹ ਆ, ਜਿਹੜੇ ਬੰਦੇ ਚਵਲ ਆ, ਚੋਲਿਆਂ 'ਚ ਵੀ ਹੈਗੇ ਆ, ਉੱਦਾਂ ਵੀ ਹੈਗੇ ਆ, ਜਿਹੜੇ ਬੰਦਿਆਂ ਨੇ ਸਾਧੂਆਂ ਦੇ ਭੇਖ ਪਾਏ ਹੋਏ ਆ, ਉਹਨਾਂ ਨੇ ਵੀ। ਹੋਰ ਜਿਹੜਾ ਇਹ ਲੱਚਰਤਾ ਫਿਰੀ ਆ, ਕੋਈ ਕਹਿੰਦਾ ਸਾਡੀ ਵੀਡੀਓ ਨਾ ਦੇਖਿਓ, ਸਾਡੇ ਤੋਂ ਗਾਲਾਂ ਨਿਕਲ ਜਾਂਦੀਆਂ। ਕਿਵੇਂ ਨਿਕਲ ਜਾਂਦੀਆਂ? ਹੁਣ ਖਾਲਸਾ ਤਿਆਰ ਹੋ ਗਿਆ ਭਾਈ, ਖਾਲਸਾ 9 ਪਰ 9 ਆ, ਜਾਗ ਚੁੱਕਿਆ, ਕਿਉਂਕਿ ਪਹਿਲਾਂ ਕਿਸੇ ਦਾ ਆਵਾਜ਼ ਨਹੀਂ ਪਹੁੰਚਦੀ ਸੀ ਕਿਤੋਂ ਤੱਕ। ਹੁਣ ਮੀਡੀਆ ਯੁੱਗ ਆ, ਹੁਣ ਸਾਰਿਆਂ ਨੂੰ ਪਤਾ ਜਿਹੜਾ ਗਲਤੀ ਕਰੂਗਾ ਟੰਬਾ ਉਹਦੇ ਤੇ ਵਰੂਗਾ ਵਰੂਗਾ। ਠੀਕ ਹੈ, ਲੋਕ ਹੁਣ ਮੰਨ ਲਓ ਉਹਨਾਂ ਤੇ ਟਿੱਪਣੀਆਂ ਕਰਦੇ ਆ ਵੀ ਔਰਤ ਨੂੰ ਮਾਰਤਾ ਜੀ, ਖਾਲਸਾ ਕਿਸੇ ਤੇ ਵਾਰ ਨਹੀਂ ਕਰਦਾ, ਐ ਨਹੀਂ ਕਰਦਾ। ਇਹ ਔਰਤ ਕਾਹਦੀ ਹੈ ਭਾਈ? ਤੁਹਾਡੀਆਂ ਅੱਜ 3-3 ਸਾਲ ਦੀਆਂ ਬੱਚੀਆਂ ਦੇ ਨਾਲ ਰੇਪ ਹੋ ਰਿਹਾ, ਬੱਚਿਆਂ ਦੇ ਨਾਲ ਰੇਪ ਹੋ ਰਿਹਾ, ਛੋਟੇ ਛੋਟਿਆਂ ਦੇ ਨਾਲ। ਤੁਹਾਡੇ 'ਚ ਮੈਨੂੰ ਦੱਸੋ ਤਾਂ ਸਹੀ, ਸੇਵ ਕਿਹੜੇ ਬੰਨੇ ਹੋ ਤੁਸੀਂ? ਇੱਕ ਗੰਦ ਨੂੰ ਪ੍ਰਮੋਟ ਕਰਨਾ, ਤੁਸੀਂ ਵੇਖਦੇ ਹੋ ਇੱਕ ਲੁਧਿਆਣੇ ਦਾ ਗੰਜਾ ਜਿਹਾ, ਉਹ ਕਹਿੰਦਾ ਜੀ ਸਾਡੀ ਧੀ ਪੰਜਾਬ। ਓਏ ਚਵਲਾ, ਤੈਨੂੰ ਅਸੀਂ ਕਹਿਣਾ ਚਾਹੁੰਦੇ ਆ ਚਵਲਾ, ਧੀ ਤੇਰੀ ਹੋਊਗੀ, ਜੇ ਧੀ ਹੁੰਦੀ ਸੰਸਕਾਰ ਤੇ ਪਹੁੰਚਦਾ ਨਾ। ਠੀਕ ਹੈ, ਇੱਕ ਅਮਿਤ ਅਰੋੜਾ, ਇੱਕ ਉੱਥੇ ਮੰਡ ਆ ਜਿਹੜਾ ਇਹ ਚਵਲਿਆ, ਹੋਰ ਇੱਕ ਬੂਟਾ ਚੋਰ। ਅਸੀਂ ਪਹਿਲਾਂ ਵੀ ਪਾਈ ਸੀ, ਬੂਟੇ ਚੋਰ ਨੂੰ ਕਹਿਣਾ ਚਾਹੁੰਦੇ ਆ ਵੀ 4 ਲੱਖ ਫਾਲੋਅਰ ਸੀ ਉਹਦਾ, ਤੇ ਤੂੰ ਜਾਂਦਾ ਬਾਪ ਬਣਿਆ ਸੀ ਉਹਦਾ, ਲੱਕੜਾਂ ਲੈ ਕੇ ਤਾਂ ਜਾਂਦਾ, ਆਪਦੀ ਧੀ ਨੂੰ ਜਾ ਕੇ ਕੰਧਾ ਤੇ ਦਿੰਦਾ। ਉਹਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਰਾਹੇ ਧੀ ਗਈ ਆ ਉਸੇ ਰਾਹੇ ਤੂੰ ਜਾਵੇਂਗਾ। ਹਰ ਇੱਕ ਬਾਣੇ ਵਾਲਾ ਅੰਮ੍ਰਿਤਪਾਲ ਆ। ਜੇ ਤੁਸੀਂ ਸੋਚੋਗੇ ਵੀ ਅੰਮ੍ਰਿਤਪਾਲ ਇੱਕ ਡਬਈ ਨੂੰ ਚਲਾ ਗਿਆ, ਇੱਕ ਡਬਈਓਂ ਇੱਥੇ ਆ ਗਿਆ, ਉਹਨੂੰ ਜੇਲ੍ਹ 'ਚ ਬੰਦ ਕਰਤਾ। ਅੱਜ ਜਿਹਨੇ ਨੌਜਵਾਨਾਂ ਨੇ ਬਾਣੇ ਪਾਏ ਆ, ਉਹ ਹਰ ਇੱਕ ਅੰਮ੍ਰਿਤਪਾਲ ਆ।
ਪਰ ਉਹ ਬੂਟਾ ਤਾਂ ਇਹ ਵੀ ਕਹਿ ਰਿਹਾ ਹੈ ਕਿ ਜਦੋਂ ਲੱਖੇ ਬਾਬੇ ਨਾਲ ਰੌਲਾ ਪਿਆ, ਉਦੋਂ amritpal mehron ਨੇ ਫਿਰ ਸਰਕਾਰ ਦਾ ਜਾਂ ਕਹਿ ਸਕਦੇ ਹਾਂ ਪ੍ਰਸ਼ਾਸਨ ਦਾ ਫਿਰ ਹੱਥ ਕਿਉਂ ਥਾਮਿਆ ਸੀ?
ਵੀਰ ਜੀ ਗੱਲ ਸੁਣੋ ਮੇਰੀ, ਸਾਨੂੰ ਪਤਾ ਆ ਵੀ ਜਿਹੜੀ ਇਹ ਸਰਕਾਰ ਆ ਜਾਂ ਕੋਈ ਕਿੱਦਾਂ ਵੀ ਗਲਤ ਨੂੰ ਕਿਤੇ ਤਾਂ ਜਾ ਕੇ ਖੜੂਗਾ, ਖੜਨਾ ਤਾਂ ਪਊਗਾ ਸਾਨੂੰ। ਕਿਹਦੇ ਕੋਲੇ ਜਾਵਾਂਗੇ ਅਸੀਂ? ਨਾ ਅਪੀਲ ਆ ਨਾ ਦਲੀਲ ਆ ਕੋਈ, ਧੱਕੇ ਤੇ ਧੱਕਾ। ਇੱਕ ਗਰੀਬ ਬੰਦਾ ਉਹਦੇ ਨਾਲ ਧੱਕਾ। ਜੇ ਕੋਈ ਕਿਸੇ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿੰਨੇ ਅਸੀਂ ਜਿੰਨੇ ਵੀ ਨਸ਼ੇ ਫੜਾਏ ਛਡਾਏ, ਕੀ ਗੱਲ ਅਸੀਂ ਨਾਲੀਆਂ 'ਚ ਡਿੱਗਦੇ ਰਹਿੰਦੇ?
ਨਸ਼ੇ ਖਾ ਕੇ ਨਾਲੀਆਂ 'ਚ ਪਲੀਤ ਹੋਏ ਰਹਿੰਦੇ ਅਸੀਂ, ਠੀਕ ਹੈ। ਇਹ ਸਾਨੂੰ ਉਧਰ ਨੂੰ ਤੋਰਨਾ ਚਾਹੁੰਦੇ ਆ। ਅਸੀਂ ਭਗਵੰਤ ਮਾਨ ਨੂੰ ਬੇਨਤੀ ਕਰਦੇ ਆ ਵੀ ਤੂੰ ਇਹਨਾਂ ਨੂੰ ਨੱਥ ਪਾ। ਇਹ ਜਿਹੜੇ ਲੱਚਰਤਾ ਫੇਰਦੇ ਆ ਫੇਸਬੁੱਕ ਤੇ ਜਾਂ ਕਿਤੇ ਮੀਡੀਆ ਤੇ ਜਿੰਨੇ ਵੀ ਆਉਂਦੇ ਆ, ਇਹਨਾਂ ਨੂੰ ਨੱਥ ਪਾਈ ਜਾਵੇ, ਨਹੀਂ ਤਾਂ ਫਿਰ ਖਾਲਸੇ ਨੱਥ ਪਾਉਣਗੇ। ਖਾਲਸਿਆਂ ਨੇ ਹੁਣ ਇੱਕੋ ਪ੍ਰਣ ਕਰ ਲਿਆ, ਜਿਹੜਾ ਸਾਡੇ ਧੱਕੇ ਚੜ੍ਹ ਗਿਆ ਅਸੀਂ ਠੋਕਾਂਗੇ ਇਹਨਾਂ ਨੂੰ। ਜੇ ਅਸੀਂ ਇਹਨਾਂ ਦੇ ਧੱਕੇ ਚੜ੍ਹਦੇ ਸਾਨੂੰ ਠੋਕ ਦੇਣ। ਅਸੀਂ ਪਰਿਵਾਰਾਂ, ਸਾਡਾ ਪਰਿਵਾਰ ਤਾਂ ਹੈ ਨਹੀਂ, ਸਾਡੀਆਂ ਤਾਂ ਘੋੜਿਆਂ ਤੇ ਕਾਠੀਆਂ ਆ। ਅਸੀਂ ਤੇ ਵੀਰ ਜੀ ਜਿੰਨੀ ਫੌਜ ਆ ਸਾਡੀ ਘੋੜਿਆਂ ਤੇ ਕਾਠੀਆਂ ਸਾਡੀਆਂ, ਸਾਡਾ ਨਾ ਕੋਈ ਮਾਂ ਨਾ ਧੀ ਨਾ ਪਰਿਵਾਰ ਸਾਡਾ ਹੈ ਨਹੀਂ, ਸਾਡਾ ਪੰਥ ਆ। ਅਸੀਂ ਉਹਦੇ ਪਿੱਛੇ ਜੇ ਸਾਨੂੰ ਆਪਣੀਆਂ ਕੁਰਬਾਨੀਆਂ ਵੀ ਦੇਣੀਆਂ ਪਈਆਂ ਤਾਂ ਅਸੀਂ ਬੂੰਦਾ ਬੂੰਦਾ ਕਰਕੇ ਉੱਡਾਂਗੇ, ਅਸੀਂ ਕਿ ਪਿੱਛੇ ਪੈਰ ਨਹੀਂ ਹਟਾਵਾਂਗੇ।
ਜੈਕਾਰੇ ਗਜਾਵੇ ਨਿਹਾਲ ਜਾਵੇ, ਸ਼ਹੀਦ ਸਿੰਘਾਂ ਨੂੰ ਪਾਵੇ ਨਿਹਾਲ ਜਾਵੇ।
ਨਿਹੱਥੇ ਤੇ ਵਾਰ ਨਹੀਂ ਕਰਦੇ, ਅਸੀਂ ਜਨਾਨੀ ਤੇ ਵਾਰ ਨਹੀਂ ਕਰਦੇ, ਪਰ ਉਹ ਕੀ ਐਵੇਂ ਦਾ ਭਾਣਾ ਵਰਤਿਆ ਜਿਹੜਾ amritpal mehron ਤੇ ਦੋ ਸਿੰਘ ਨੇ ਜਿਹੜੇ ਉਹਨਾਂ ਨੂੰ ਕੱਲੀ ਨੂੰ ਘੇਰ ਕੇ ਉਹਨੂੰ ਗਲ ਘੁੱਟ ਕੇ ਮਾਰਨਾ ਪਿਆ?
ਉਹ ਭਾਈ ਅਸੈਂਬਲੀ 'ਚ ਜਦੋਂ ਬੰਬ ਮਾਰਿਆ ਭਗਤ ਸਿੰਘ, ਉਦੋਂ ਤੁਸੀਂ ਦੇਖਿਆ ਤਾਂ ਕਿੱਡਾ ਜੂੜਾ ਸੀ ਪਹਿਲਾਂ, ਉਹਨੇ ਵੀ ਕੇਸ ਕਤਲ ਕਰਾਉਣੇ ਪਏ। ਠੀਕ ਆ, ਜੇ ਯੋਧੇ ਸੀ ਸਾਡੇ ਦੋ, ਸੁੱਖਾ ਜਿੰਦਾ, ਉਹਨਾਂ ਨੇ ਵੀ ਆਪਣੇ ਕੇਸ ਕਤਲ ਕਰਾਏ। ਜੇ ਅਸੀਂ ਕਿਸੇ ਜੜ੍ਹ ਤੇ ਕੰਨਾਂ ਦੀ ਤੱਕ ਪਹੁੰਚਣਾ ਹੈ ਨਾ, ਸਾਨੂੰ ਕੁਝ ਵੀ ਕਰਨਾ ਪਿਆ ਪੰਥ ਦੇ ਪਿੱਛੇ। ਉਹ ਗੁਰੂ ਸਾਡਾ ਅੰਦਰ ਆ, ਹਾਜ਼ਰ ਨਾਜ਼ਰ ਆ ਉਹ, ਤੇ ਉਹ ਕਰਨਾ ਪੈਂਦਾ ਯੋਧਿਆਂ ਨੂੰ ਕੁਰਬਾਨੀ ਪਿੱਛੇ। ਆ ਦੇਖਿਆ ਅੱਜ ਪੰਜਾਬ ਦੇ ਕੀ ਹਾਲਾਤ ਆ। ਅੱਜ ਤੋਂ ਮੈਂ ਜਦੋਂ ਦਾ ਮੇਰਾ ਜਨਮ ਆ, ਮੰਨ ਲਓ ਮੇਰਾ ਜਨਮ ਹੈਗਾ 74 ਦਾ ਜਨਮ ਆ, ਜਦੋਂ ਅਸੀਂ ਜਿਹੜੇ ਹਾਲਾਤ ਦੇਖਦੇ ਤੁਰੇ ਆਉਂਦੇ ਆ, ਜਿਹੜੇ ਪੁਰਾਣੇ ਸਮੇਂ ਸੀ, ਕਦੇ ਬਾਬਾ ਜੀ ਸ਼ਹਿਰ 'ਚ ਅਸੀਂ ਬੀਬੀਆਂ ਜਾਂਦੀਆਂ ਵੇਖੀਆਂ ਨਹੀਂ ਸੀ, ਤੇ ਹੁਣ ਸ਼ਹਿਰਾਂ ਦੇ ਵਿੱਚ ਆਮ ਹੀ ਬੀਬੀਆਂ ਫਿਰਦੀਆਂ ਰੋਜ਼ ਹੀ। ਇਹ ਲਿਆਉਣ ਵਾਲੇ ਕੌਣ? ਇਹ ਜਿਹੜੀ ਲੱਚਰਤਾ, ਗੰਦੇ ਕੱਪੜੇ ਸਾਰੇ ਬੰਨਿਓ ਪਾ ਕੇ ਲਿਆਉਣ ਵਾਲੇ ਕਿਹੜਾ ਕਿਹੜਾ ਬੱਚਾ ਸੇਫ ਆ ਤੁਹਾਡਾ ਅੱਜ? ਅੱਜ ਸਕੂਲਾਂ ਦੇ ਵਿੱਚ ਤੁਸੀਂ ਦੱਸ ਰਹੇ ਹੋ ਵੀ ਤੁਹਾਡੇ ਇੱਥੇ ਹੱਥ ਲਾਇਆ ਆ, ਇਹ ਸੇਫ ਹੀ ਹੈ ਕੋਈ? ਇਹ ਤੁਸੀਂ ਵਧਾ ਰਹੇ ਹੋ ਆਪਣੇ ਆਪ ਨੂੰ, ਇਹ ਬੱਚਿਆਂ ਨੂੰ ਤੁਸੀਂ ਸਿੱਖਿਆ ਦੇ ਰਹੇ ਹੋ ਵੀ ਇਸ ਕੰਮਾਂ ਨੂੰ ਕਰੋ ਤੇ ਬੱਚੇ ਉਹੀ ਸਿੱਖਿਆ ਤੇ ਜਾਂਦੇ ਆ। ਇੰਨੀ ਕੁ ਗੱਲ ਆ। ਇਹ ਸਾਰਾ ਜਿੰਨਾ ਵੀ ਇਹ ਪ੍ਰੋਪਗੈਂਡਾ ਖੜਾ ਕਰ ਰਹੇ ਆ, ਪਹਿਲਾਂ ਪੰਜਾਬ ਨੂੰ ਇਹਨਾਂ ਨੇ ਨਸ਼ੇ ਦੇ ਦੇ ਮਾਰਿਆ, ਗੋਲੀਆਂ, ਅੱਜ ਸਿਗਨੇਚਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਕੀਤੇ ਆ। ਲੇਕਿਨ ਇਹ ਗੁਰੂਆਂ ਦੀ ਧਰਤੀ ਆ, ਸਾਡੇ ਦੋਹਰੀ ਅਰਦਾਸ ਕਰੀ ਜਾਂਦੀ ਆ, ਰਾਜ ਕਰੇਗਾ ਖਾਲਸਾ ਆਕੇ ਰਹੇ ਨਾ ਕੋਏ। ਸਾਡੇ ਅਰਦਾਸ ਦੇ ਵਿੱਚ ਵੀ ਆ ਜਿਹੜੀ ਬੜੀ ਸ਼ਕਤੀ ਆ। ਸਿੰਘ ਕੋਈ ਵੀ ਕਿਸੇ ਬੰਨੇ ਨੂੰ ਤੁਰਦਾ ਅਰਦਾਸ ਕਰਕੇ ਤੁਰਦਾ, ਤੇ ਬੜੀ ਚੜ੍ਹਦੀ ਕਲਾ ਵਾਲਾ ਅੰਮ੍ਰਿਤਪਾਲ ਨੇ ਕੰਮ ਕੀਤਾ। ਉਸ ਯੋਧੇ ਦੇ ਨਾਲ ਜਿੱਥੇ ਵੀ ਇੱਕ ਡਬਰੂਗੜ੍ਹ ਬੈਠਾ ਤੇ ਇੱਕ ਯੋਧਾ ਅੱਜ ਦੁਬਈ ਗਿਆ ਹੋਇਆ, ਜਦੋਂ ਵੀ ਉਹ ਕਿਤੇ ਕਹੂਗਾ ਜਾਨ ਵੀ ਕੁਰਬਾਨ ਕਰਨ ਤੱਕ ਜਾਵਾਂਗੇ। ਅਸੀਂ ਫੇਰ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੰਦੇ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾ ਲਓ, ਨਹੀਂ ਤਾਂ ਫਿਰ ਖਾਲਸਾ ਨੱਥ ਪਾਉਣੀ ਜਾਣਦਾ।
ਤੁਹਾਨੂੰ ਨਹੀਂ ਸੀ ਲੱਗਦਾ ਜਿਵੇਂ amritpal mehron Dubai ਚਲੇ, ਨਿਹੰਗ ਸਿੰਘ ਆ ਉਹ ਆਪੇ ਸੋਧਾ ਲਾ ਦੇਣਗੇ, ਪਰ ਦੁਬਈ ਜਾਣ ਦਾ ਇੱਕ ਕਾਰਨ ਕੀ ਸੀ ਮੇਨ?
ਬਾਈ ਜੀ ਅੱਜ 30 30 32 32 ਸਾਲ ਹੋ ਗਏ ਸਾਡੇ ਜਗਤਾਰ ਸਿੰਘ ਹਵਾਰੇ ਵਾਲਿਆਂ ਨੂੰ, ਯੋਧਿਆਂ ਨੂੰ, ਹੋਰ ਬੜੇ ਯੋਧੇ ਅੰਦਰ ਬੈਠੇ ਆ। ਦੱਸੋ ਇਨਸਾਫ ਹੈਗਾ ਇਸ ਜਿਹੜੀ ਇਹ ਇੰਡੀਅਨ ਸਟੇਟ ਜਿਹੜੀ ਇਹ ਕਹਿੰਦੀ ਆ, ਸਾਡਾ ਤਾਂ ਇਹ ਭਾਰਤ ਆ, ਇੰਡੀਅਨ ਸਟੇਟ ਇਹ ਜਿਹੜੀ ਕਹਿੰਦੀ ਆ ਵੀ ਸਾਡੀ ਸਰਕਾਰ ਦੁਆਰੇ ਸਾਰੇ ਬੰਨੇ ਚੱਲੋ, ਇਨਸਾਫ ਹੈ ਕੋਈ? ਜਿਹੜੇ ਬੰਦਿਆਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ, 30 30 32 32 ਸਾਲ ਸਜ਼ਾਵਾਂ ਜੇਲ੍ਹਾਂ ਦੇ ਵਿੱਚ ਕੱਟ ਰਹੇ, ਕਿੱਥੋਂ ਇਨਸਾਫ ਮਿਲੂਗਾ?
ਪਤਾ ਬਾਈ ਜੀ, ਜਿਹਦੇ ਧੌਣ ਤੇ ਗੋਡਾ ਰੱਖਾਂਗੇ ਉਹੀ ਬਾਪੂ ਆਖੂਗਾ। ਤੇ ਖਾਲਸੇ ਦਾ ਕੰਮ ਹੈ ਇਹ, ਕੁਝ ਮਾੜਾ ਕੰਮ ਨਹੀਂ ਉਹਨਾਂ ਨੇ ਕੀਤਾ। ਯੋਧੇ ਆ ਉਹ ਤਕੜੇ, ਬੜੇ ਸ਼ਲਾਘਾਯੋਗ ਆ। ਦੋ ਜਿਹੜੇ ਜੇਲ੍ਹ 'ਚ ਆ ਯੋਧੇ, ਉਹਨਾਂ ਨੂੰ ਵੀ ਸਾਡੇ ਵੱਲੋਂ ਅਰਦਾਸ ਬੇਨਤੀ ਕਰਾਂਗੇ ਅਸੀਂ ਸ਼ਾਮ ਸਵੇਰੇ ਵੀ ਚੜ੍ਹਦੀ ਕਲਾ 'ਚ ਰਹਿਣ, ਪ੍ਰਮਾਤਮਾ ਉਹਨਾਂ ਨੂੰ ਤੱਤੀ ਵਾ ਨਾ ਲਾਵੇ। ਅੰਮ੍ਰਿਤਪਾਲ ਸਿਆਂ, ਇਹ ਜਿਹੜੀ ਸਜ਼ਾ 7-8 ਸਾਲ ਕੱਟਣੇ ਬਹੁਤ ਔਖੇ ਆ, ਠੀਕ ਹੈ ਨਾ? ਅਸੀਂ ਵੀ ਬਾਬਾ ਜੀ ਇੱਕ ਡਰਾਈਵਰ ਬੰਦੇ ਸੀ, ਜੇ ਅੱਜ ਘੋੜਿਆਂ ਦੇ ਕਾਜੇ ਆਏ ਆ, ਇਹ ਸਰਕਾਰ ਚਾਹੁੰਦੀ ਆ ਕਿਹੜੇ ਬੰਨੇ ਨੂੰ ਤੋਰਨਾ। ਸਾਡੇ ਤੋਂ ਗਲਤੀ ਕੀ ਹੋਈ ਆ? ਅੰਮ੍ਰਿਤਪਾਨ ਹੀ ਕੀਤਾ, ਇਹਨਾਂ ਨੇ ਸਾਡੀਆਂ ਪੱਗਾਂ ਲਾਹੀਆਂ। ਲਾਹੀਆਂ ਕਿਹਨੇ? ਸਾਡਿਆਂ ਨੇ, ਆਪਣਿਆਂ ਨੇ। ਸਾਨੂੰ ਬਹੁਤ ਤੱਕ ਟੌਰਚਰ ਕੀਤਾ ਗਿਆ, ਕੁੱਟ ਮਾਰ ਹੱਦੋਂ ਵੱਧ ਤੱਕ, ਕਾਰੋਬਾਰ ਛੱਡ ਕੇ ਅਸੀਂ ਅੱਜ ਦਲਾਂ ਪੰਥਾਂ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਜਿਹੜੀ ਮਹਾਰਾਜ ਨੇ ਕਿਰਪਾ ਕੀਤੀ ਹੈ, ਚਲੋ ਦਲ ਪੰਥ 'ਚ ਆ ਗਏ ਹਾਂ, ਅੱਜ ਸੇਵਾ ਨਿਭਾ ਰਹੇ ਹਾਂ, ਲੇਕਿਨ ਇਹਨਾਂ ਵੱਲੋਂ ਕੋਈ ਕਸਰ ਨਹੀਂ ਸੀ। ਫਿਰ ਕਹਿ ਦਿੰਦੇ ਆ ਵੀ ਮਾੜੇ ਰਾਹ ਤੇ ਪਹਿਲਾਂ ਗੈਂਗਸਟਰ ਕਹਿ ਕੇ ਇਹਨਾਂ ਨੇ ਮਰਵਾਤੇ, ਕੁਝ ਅੱਤਵਾਦੀ ਕਹਿ ਕੇ ਇਹਨਾਂ ਨੇ ਮਰਵਾਤੇ। ਸਾਨੂੰ ਦੁੱਖ ਆ 84 ਦੌਰ ਦਾ, ਜਦੋਂ ਦੌਰ ਸਾਡੇ ਪੰਜਾਬ ਦੇ ਵਿੱਚ ਵਰਤਿਆ, ਉਦੋਂ ਜੇ ਤਾਂ ਪੁਲਿਸ ਵਾਲੇ ਮਰੇ, ਉਹ ਵੀ ਸਾਡੇ ਭਾਈ, ਜਿਨ੍ਹਾਂ ਨੇ ਗਦਾਰੀਆਂ ਕੀਤੀਆਂ ਪੱਗਾਂ ਵਾਲੇ ਦਾੜ੍ਹੀਆਂ ਰੱਖ ਕੇ, ਉਹ ਵੀ ਸਾਡੇ ਭਾਈ, ਜੇ ਖਾੜਕੂ ਸਿੰਘ ਸ਼ਹੀਦ ਹੋਏ ਤਾਂ ਉਹ ਵੀ ਸਾਡੇ ਭਾਈ। ਕਿਸੇ ਦਾ ਕੀ ਗਿਆ? ਦਿੱਲੀ ਦਾ ਕੁਝ ਨਹੀਂ ਗਿਆ। ਮੈਂ ਦਿੱਲੀ ਦੇ ਦਲਾਲ ਨੂੰ, ਦੱਲਿਆਂ ਨੂੰ ਕਹਿਣਾ ਚਾਹੁੰਦਾ, ਬੂਟੇ ਵਰਗੇ ਚੋਰਾਂ ਨੂੰ, ਹੋਰ ਗੰਜੇ ਮੰਜੇ ਸਭ ਰਗੜੇ ਜਾਣਗੇ। ਇਹਨਾਂ ਨੂੰ ਕਹਿਣਾ ਵੀ ਤੁਸੀਂ ਮਿੱਤਰੋ ਆਪਦਾ ਹੁਣ ਧਿਆਨ ਰੱਖੋ। ਤੈਨੂੰ ਮਾੜਾ ਜਿਹਾ ਪਿਆ ਸੀ ਨਾ ਫਾਂਡਾ ਉਦਣ, ਇੱਕ ਨੂੰ ਤੁਹਾਡੇ ਨੂੰ ਸਿੰਘਾਂ ਨੇ ਪਾਇਆ ਸੀ, ਉਹ ਬਾਹਰੋਂ ਤਾਂ ਕੋਈ ਆਇਆ ਨਹੀਂ ਸੀ। ਤੇ ਇਹ ਪਤਾ ਨਹੀਂ ਕਿਹੜੇ ਵੇਲੇ ਰੋਡੇ ਭੋਡੇ ਦੀ ਕਦੋਂ ਕਿਸੇ ਦੀ ਜ਼ਮੀਰ ਜਾਗ ਜਾਣੀ ਆ। ਇੰਦਰਾ ਗਾਂਧੀ ਦੇ ਜਿਹੜੇ ਗਨਮੈਨ ਸੀਗੇ, ਉਹ ਵੀ ਤੁਹਾਨੂੰ ਪਤਾ ਕੌਣ ਸੀ। ਤੁਸੀਂ ਸੁਚੇਤ ਹੋ ਜਾਓ, ਤੁਹਾਡੇ ਨਾਲ ਪੱਗਾਂ ਵਾਲੇ ਵੀ ਆ, ਦਾੜ੍ਹਿਆਂ ਵਾਲੇ ਵੀ ਆ ਤੇ ਮੋਨੇ ਵੀ ਆ। ਆਪਦੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਜਿਹੜਾ ਪੰਜਾਬ 'ਚ ਤੁਸੀਂ ਗੰਦ ਪਾਉਣਾ ਚਾਹੁੰਦੇ ਹੋ, ਉਹ ਗਾਂਹ ਵਾਸਤੇ ਨਹੀਂ ਪਊਗਾ। ਫੌਜ ਤਿਆਰ ਬਰ ਤਿਆਰ ਆ।
ਖਾਲਸਾ ਜੀ, ਤੁਸੀਂ ਸਰਕਾਰ ਦੀ ਗੱਲ ਕੀਤੀ, ਉਹੀ ਸਰਕਾਰ ਇੱਕ ਪਾਸੇ ਅਜੇ ਤੱਕ ਕੁਛ ਨਹੀਂ, ਕੋਈ ਟਿੱਪਣੀ ਨਹੀਂ ਕੀਤੀ ਇਸ ਤੇ, ਕੋਈ ਨਾ ਤਾਂ ਮੁੱਖ ਮੰਤਰੀ ਸਾਹਿਬ ਦਾ, ਨਾ ਕਿਸੇ ਹੋਰ ਮੰਤਰੀ ਦਾ ਅਜੇ ਤੱਕ ਬਿਆਨ ਨਹੀਂ ਆਇਆ। ਇੱਥੋਂ ਤੱਕ ਕਿ ਇੱਕ ਦੀਪਿਕਾ ਲੂਥਰਾ ਨਾਂ ਦੀ ਅੰਮ੍ਰਿਤਸਰ ਦੇ ਵਿੱਚ ਇੰਸਟਾਗ੍ਰਾਮ ਦੀ ਇਨਫਲੂਐਂਸਰ ਸੀ, ਉਹਨੂੰ ਸਿਕਿਉਰਿਟੀ ਤੱਕ ਵੀ ਦੇਤੀ।
ਇਹੀ ਤਾਂ ਚੱਕਰ ਹੈ ਜੀ। ਇਹਨਾਂ ਨੇ ਮੂਸੇ ਵਾਲਾ ਮਰਵਾਇਆ, ਉਹ ਯੋਧਾ ਜਿਹਦੀ ਇੱਕ ਬਾਜ ਨਾਲ 178 ਦੇਸ਼ਾਂ ਦੇ ਵਿੱਚ ਸਰਚ ਵੱਜੀ ਆ ਵੀ ਬਲਵਿੰਦਰ ਜਟਾਣਾ ਕੌਣ ਸੀ। ਇਹ ਜਿਹੜੀ ਲੱਚਰਤਾ ਫੈਲਾਉਂਦੇ ਆ, ਜਿਹੜੇ ਗੰਦ ਪਾਉਂਦੇ ਆ, ਉਹਨਾਂ ਨੂੰ ਇਹ ਸ਼ਹਿ ਦਿੰਦੇ ਆ, ਠੀਕ ਹੈ। ਇਹ ਬੀਬੀ ਨੂੰ ਵੀ ਸ਼ਹਿ ਦਿੱਤੀ ਹੋਈ ਸੀ, ਜਿਵੇਂ ਬੂਟਾ ਚੋਰ ਆ ਉਹਨੂੰ ਵੀ ਸ਼ਹਿ ਦਿੱਤੀ ਹੋਈ ਆ, ਇੱਕ ਮੰਡ ਆ ਉਹਨੂੰ ਵੀ ਸ਼ਹਿ ਦਿੱਤੀ, ਇੱਕ ਗੰਜਾ ਜਾ। ਇਹ ਸਿਕਿਉਰਟੀਆਂ ਸਕੂਲਟੀਆਂ ਭਾਈ ਕਿਸੇ ਦੀਆਂ ਨਹੀਂ ਅੜਨੀਆਂ, ਭੁਲੇਖਾ ਤੁਹਾਨੂੰ। ਜਿੱਦੇ ਪ੍ਰਮਾਤਮਾ ਵਣੀਓ ਕਿਸੇ ਦੀ ਹਾਜ਼ਰੀ ਸੇਵਾ ਦੀ ਲੱਗ ਗਈ, ਸਭ ਕਾਰਜ ਰਾਸ ਆ ਜਾਣੇ
ਆ। ਜਾਂ ਲੱਚਰਤਾ ਪੇਸ਼ ਕਰ ਰਹੇ ਆ। ਹਾਂਜੀ। ਉਹ ਕੋਈ ਤੁਹਾਡੀ ਹਿੱਟ ਲਿਸਟ ਦੇ ਵਿੱਚ ਵੀ ਹੈਗਾ ਵੀ ਸੋਧਾ ਜੇ ਲਾਉਣਾ ਤਾਂ ਇਹਨਾਂ ਨੂੰ ਪਹਿਲਾਂ ਲਾਵਾਂਗੇ?
ਇਹ ਤਾਂ ਮਹਾਰਾਜ ਕਿਰਪਾ ਕਰੂਗਾ ਜੀ, ਸਾਡੇ ਤਾਂ ਸਾਰੇ ਹਿੱਟ ਲਿਸਟ 'ਚ ਆ, ਇਹਨਾਂ ਦੀਆਂ ਫੋਟੋਆਂ ਸਾਡੇ ਹਿਰਦਿਆਂ 'ਚ ਛਪੀਆਂ ਹੋਈਆਂ। ਜਿੱਦੇ ਪਰਮੇਸ਼ਰ ਨੇ ਕਿਤੇ ਸਾਡੇ, ਅੱਜ ਤਾਂ ਪਹਿਲਾਂ ਕਿਹਾ ਸੀ, ਜੇ ਅਸੀਂ ਤੁਹਾਡੇ ਧੱਕੇ ਚੜ੍ਹਦੇ ਆ, ਸਾਨੂੰ ਚਾੜ੍ਹ ਦਿਓ ਗੱਡੀ ਭਾਈ, ਸਾਡਾ ਕੋਈ ਨਹੀਂ। ਤੇ ਜੇ ਸਾਡੇ ਧੱਕੇ ਚੜ੍ਹ ਗਏ ਤਾਂ ਫਿਰ ਅਸੀਂ ਛੱਡਣੇ ਨਹੀਂ ਬਾਈ ਜੀ। ਹੁਣ ਇਹ ਜਿਹੜਾ ਗੰਦ ਆ ਪੰਜਾਬ 'ਚੋਂ ਅਸੀਂ ਸਾਫ਼ ਕਰਕੇ ਹਟਾਂਗੇ ਤੇ ਇਹ ਛੱਡਣੇ ਨਹੀਂ ਜੀ ਹੁਣ।
ਜਿੱਦਣ ਕੰਚਨ ਕੁਮਾਰੀ ਦਾ ਕਤਲ ਹੁੰਦਾ ਹੈ, ਉਦਣ 3.5 ਲੱਖ ਸੀ ਤੇ 40,000 ਮਰਨ ਤੋਂ ਬਾਅਦ ਜਿਹੜੇ ਆ ਫਾਲੋਅਰ ਵਧੇ, ਲੋਕ ਅਜੇ ਵੀ ਉਹਨਾਂ ਨੂੰ ਫੋਲੋ ਕਰੀ ਜਾਂਦੇ ਆ।
ਦੇਖੋ ਜੀ, ਅੱਜ ਤੁਸੀਂ ਜਾਂਦੇ ਹੋ ਸ਼ਹਿਰਾਂ ਦੇ ਵਿੱਚ, ਥਾਂ ਥਾਂ ਤੇ ਗੰਦ ਪੈ ਰਿਹਾ। ਗੰਦ ਬੰਦੇ ਹੀ ਫੋਲੋ ਕਰਨਗੇ ਜਿਹਦੇ ਪਰਿਵਾਰ ਆ, ਜਿਹਦੇ ਬੱਚੇ ਆ, ਜਿਨ੍ਹਾਂ ਨੇ ਗਾਂਹ ਦੇਖਣਾ ਆ, ਜਿਹਨੇ ਚੰਗੇ ਘਰਾਂ ਦੇ ਵਿੱਚ ਰਿਸ਼ਤੇ ਕਰਨੇ ਆ, ਚੰਗੇ ਘਰਾਂ ਦੇ ਰਿਸ਼ਤੇ ਲੈਣੇ ਆ। ਖਾਨਦਾਨੀ ਬੰਦੇ ਆ ਜਿਹੜੇ, ਅਗਲਾ ਕਹਿੰਦਾ ਨਹੀਂ, ਕਹਿੰਦਾ ਤੇਰੀ ਸ਼ਰਮ ਨਹੀਂ, ਤੇਰੇ ਪਿਓ ਦੀ ਸ਼ਰਮ ਮਾਰਦੀ ਆ, ਹਨਾ। ਖਾਨਦਾਨੀ ਜਿਹੜੇ ਬੰਦੇ ਆ, ਉਹ ਇਹਨਾਂ ਨੂੰ ਨਹੀਂ ਪ੍ਰਮੋਟ ਕਰਦੇ। ਗੰਦੇ ਤੇ ਚਵਲਪੁਣਾ ਕਰਦੇ ਆ ਜਿਨ੍ਹਾਂ ਨੇ ਫੇਕ ਆਈਡੀਆਂ ਬਣਾਈਆਂ ਹੋਈਆਂ ਗਲਤ ਵਾਲੇ ਪਾਸਿਓਂ ਆ, ਹਨਾ। ਸਾਨੂੰ ਵੀ ਫੋਨ ਆਉਂਦੇ ਆ। ਜੇ ਮਰਦ ਦੇ ਬੱਚੇ ਹੋ ਤਾਂ ਸਾਹਮਣੇ ਛਾਤੀ 'ਚ ਵੱਜੋ। ਫੇਕ ਆਈਡੀਆਂ ਤੋਂ ਫੋਨ ਕਰਦੇ ਹੋ, ਗਾਲਾਂ ਕੱਢਦੇ ਹੋ। ਇੱਥੇ ਕਈ, ਮੈਂ ਤੁਹਾਨੂੰ ਹੁਣ ਅੱਜ ਵੱਡੇ ਬਚਨ, ਛੋਟੀ ਮੂੰਹ ਵੱਡੀ ਗੱਲ ਕਰਨ ਲੱਗਾ, ਜਿਹੜੇ ਬੰਦੇ ਚੋਲੇ 'ਚ ਪਾ ਕੇ ਖੋਤੇ ਬਣੇ ਫਿਰਦੇ ਆ ਹਲੇ ਵੀ, ਉਹ ਕਹਿੰਦੇ ਆ ਅਸੀਂ ਪੰਥ ਦਰਦੀ ਆ। 40-40 ਸਾਲ ਹੋ ਗਏ ਤੁਹਾਨੂੰ ਖੋਤੇ ਬਣਿਆ ਫਿਰਦਿਆਂ ਨੂੰ। ਨੌਜਵਾਨ ਪੰਜਾਬ ਦੇ ਤੁਸੀਂ ਮਰਾਤੇ, ਨਸ਼ੇ ਪੰਜਾਬ 'ਚ ਤੁਸੀਂ ਕਰਤੇ, ਬਾਰਡਰ ਏਰੀਆ ਖਾਲੀ ਤੁਸੀਂ ਕਰਵਾਤਾ। ਕੀ ਤੁਹਾਡੀ ਦੇਣ ਆ? ਤੁਸੀਂ ਅੰਮ੍ਰਿਤਪਾਲ ਤੇ ਚੜ੍ਹ ਗਏ ਸਾਰੇ ਜਾਣੇ। ਜਿਹੜਾ ਕੁਛ ਉਸ ਯੋਧੇ ਨੇ ਕਰਤਾ ਤੁਹਾਡੇ ਤੋਂ 40 ਸਾਲ 'ਚ ਨਹੀਂ ਹੋਇਆ, ਤੇ ਤੁਸੀਂ ਕਾਹਦੇ ਜੋਗੇ ਹੋ ਹੁਣ? ਤੁਸੀਂ ਠੱਲੂ ਫੜੋ ਤੇ ਵਜਾਓ, ਠੱਲੂ ਫੜਨਾ ਪਊਗਾ। ਉਹਨਾਂ ਨੇ ਕੀ ਕੀਤਾ? ਜਿਹੜੇ ਕੌਮ ਦੇ ਯੋਧੇ, ਜਿਨ੍ਹਾਂ ਦੀਆਂ ਜਾਇਦਾਦਾਂ ਚਲੀਆਂ ਗਈਆਂ, ਜਿਨ੍ਹਾਂ ਨੇ ਆਪਦੇ ਪਰਿਵਾਰ ਗਾਲ, ਅੱਜ ਬਖਸ਼ੀਸ਼ ਸਿੰਘ ਵਰਗੇ ਯੋਧੇ ਜਿਹਦੇ ਕੋਲੇ ਕੁਝ ਵੀ ਨਹੀਂ, ਬੰਦੇ ਕਿਰਾਏ ਤੇ ਬੈਠੇ ਆ, ਹਨਾ, ਉਹਨਾਂ ਦੀਆਂ ਹਾਲਾਤਾਂ ਦੇਖੋ। ਤੁਹਾਡੇ ਪਿੱਛੇ ਉਹੋ ਜਿਹੇ ਵੱਡੇ ਯੋਧਿਆਂ ਨੂੰ, ਜਿਨ੍ਹਾਂ ਦੀਆਂ ਕੁਰਬਾਨੀਆਂ ਨੇ, ਠੇਸ ਲੱਗ ਰਹੀ ਆ। ਅਸੀਂ ਨਾਂ ਨਹੀਂ ਬੋਲਣਾ ਚਾਹੁੰਦੇ ਬਾਬਾ ਜੀ, ਸਾਨੂੰ ਖਰੀਦਣ ਤੇ ਇੱਕ ਬਹੁਤ ਕੋਸ਼ਿਸ਼ ਹੋਈ। ਜਿਹੜੇ ਭਗੌੜੇ ਖਾੜਕੂ ਆ, ਉਹਨਾਂ ਨੇ ਸਾਨੂੰ ਖਰੀਦਣ ਤੇ ਕੋਸ਼ਿਸ਼ ਕੀਤੀ, 10 ਲੱਖ, 20 ਲੱਖ, ਤੁਸੀਂ ਅੰਮ੍ਰਿਤਪਾਲ ਦੇ ਪਰਿਵਾਰ ਦੀਆਂ ਕਮੀਆਂ ਕੱਢੋ, ਤੁਸੀਂ ਰਹੇ ਹੋ। ਜਦੋਂ ਅਸੀਂ ਕੁਝ ਦੇਖਿਆ ਨਹੀਂ, ਅਸੀਂ ਕਿਵੇਂ ਕੱਢ ਦਈਏ? ਜਿਹੜੇ ਬੰਦੇ ਨਾਲ ਅਸੀਂ ਵਿਚਰੇ ਨਹੀਂ, ਉਹਨੂੰ ਅਸੀਂ ਕਿਵੇਂ ਕਹਿ ਦਈਏ? ਠੀਕ ਹੈ, ਤੁਹਾਡੇ ਵੀ ਬੰਦੇ ਬਹੁਤ ਕਰਦੇ ਆ। ਜਦੋਂ ਤੁਹਾਡੇ ਬੰਦਿਆਂ ਦੇ ਚੋਲੇ ਲੱਥਣਗੇ ਨਾ, ਕਛਹਿਰੇ ਲਾਹੇ ਜਾਣਗੇ ਤੇ ਤੁਹਾਡੇ ਮੋਹਰਾਂ ਲੱਗੀਆਂ ਸਰਕਾਰੀ ਨਿਕਲਣਗੀਆਂ, ਇਹ ਸਭ ਨੂੰ ਪਤਾ ਹੈ। ਕੌਮ ਜਾਗ ਚੁੱਕੀ ਆ। ਗੱਲ ਕਰ ਵੀ ਅਸੀਂ ਤਾਂ ਨਹੀਂ ਬੋਲਦੇ ਵੀ ਇਹਨਾਂ 'ਚ ਤੇ ਸਾਡੇ 'ਚ ਫਰਕ ਕੋਈ ਨਹੀਂ।
ਕੀ ਲੱਗਦਾ, ਇੱਕ ਕਮਲ ਕੌਰ ਦਾ ਕਤਲ ਕਰਕੇ ਇਹ ਨੰਗੇਜ ਜਿਹੜਾ ਉਹ ਖਤਮ ਹੋ ਜਾਊਗਾ?
ਇਹ ਤਾਂ ਹੁਣ ਜੀ ਖੰਡੇ ਦੀ ਧਾਰ ਤੇ ਨੱਚਣਾ ਪਊਗਾ ਜੀ, ਖਤਮ ਕਰਕੇ ਹਟਾਂਗੇ। ਹਰ ਪੰਜਾਬੀ, ਹਰ ਨੌਜਵਾਨ ਦਿਲ 'ਚ ਲਈ ਫਿਰਦਾ ਇਹ। ਲੱਚਰਤਾ ਬਹੁਤ ਜ਼ਿਆਦਾ ਵੱਧ ਗਈ। ਇਹ ਦੁੱਧ ਦਹੀਂਆਂ ਦਾ ਖਾਣਾ, ਮੱਲ ਪਹਿਲਵਾਨ ਤੇ ਸਟੂਲੇ ਅੱਜ ਅੰਮ੍ਰਿਤਸਰ 'ਚ ਤੇ ਇੱਧਰ ਉੱਧਰ ਕੋਈ ਤਾੜੀਆਂ ਮਾਰਦਾ ਫਿਰਦਾ ਖੁਸਰੇ, ਹੈਨਾ। ਜਿਹਦਾ ਆ ਪਹਿਲਾਂ ਸਿਆਣੇ ਲਾਂਭਾ ਮਾਰਦੇ ਸੀ, ਕਹਿੰਦੇ ਜਿਹੜਾ ਪਿਓ ਪੁੱਤ ਆਪਦੇ ਦਾਦੇ ਪਿਓ ਤੇ ਨਹੀਂ ਜਾਂਦਾ, ਉਹ ਹੁੰਦਾ ਨਹੀਂ। ਤੇ ਅੱਜ ਲੱਗ ਵੀ ਨਹੀਂ ਰਹੇ। ਸਾਰ ਸਾਰੀ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ, ਜਿਹੜੇ ਮੁੰਡਿਆਂ ਦੇ ਕੰਨਾਂ 'ਚ ਮੁੰਦਰਾਂ ਪਾਈਆਂ ਜਾਂ ਕਟਿੰਗ ਆ, ਪਰਮੇਸ਼ਰ ਉਹਨਾਂ ਤੇ ਕਿਰਪਾ ਕਰੇ। ਦੀਪ ਸਿੱਧੂ ਇੱਕ ਕਟਿੰਗ, ਅਸੀਂ ਵੀ ਬਾਈ ਜੀ ਪਲੀਜ਼ ਸੀਗੇ, ਜਮਾਂ ਕਲੀਨ ਸ਼ੇਵ ਬੰਦੇ, ਮਹਾਰਾਜ ਉਹਨੂੰ ਸੁਣਨ ਲੱਗੇ ਆ। ਉਦੋਂ ਬਾਅਦ 'ਚ ਵੱਡੀ ਕਿਰਪਾ ਹੋਈ, ਅੰਮ੍ਰਿਤਪਾਲ ਆ ਗਿਆ, ਅਸੀਂ ਅੰਮ੍ਰਿਤ ਛਕ ਲਿਆ, ਹਨਾ, ਜੁੜ ਗਏ। ਫਿਰ ਉਦੋਂ ਬਾਅਦ 'ਚ ਵੱਡੀ ਕਿਰਪਾ ਹੋਈ, ਅੱਜ ਜਿਹੜਾ ਅਰਬਾਂ ਖਰਬਾਂ ਤਰਨਾ ਦਲ ਆ, ਬਾਪੂ ਚੜ੍ਹਤ ਸਿੰਘ ਜੀ, ਜਿਨ੍ਹਾਂ ਨੂੰ ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਹੋਇਆ, ਸੰਤ ਬਾਬਾ ਜਰਨੈਲ ਸਿੰਘ ਨੇ ਦਿੱਤਾ ਹੋਇਆ, ਅਸੀਂ ਉਹਨਾਂ ਦੇ ਚਰਨੀਂ ਲੱਗ ਗਏ, ਉਹਨਾਂ ਦੇ ਨਾਲ ਦਲ ਪੰਥ 'ਚ ਗੁਰੂ ਦੇ ਰਾਖੇ ਇਹਨਾਂ ਦੀ ਸੇਵਾ ਕਰ ਰਹੇ ਹਾਂ। ਬਾਬਾ ਰਾਜਾ ਰਾਜ ਸਿੰਘ ਜੀ ਜੋ ਕੌਮੀ ਇਨਸਾਫ ਮੋਰਚਾ ਲੰਮੇ ਸਮੇਂ ਤੋਂ ਬੈਠੇ ਆ ਬਾਰਡਰ ਤੇ, ਦਿੱਲੀ ਕਿਸਾਨਾਂ ਦੇ ਅੱਗੇ ਲੰਮੇ ਸਮੇਂ ਤੋਂ ਡਟੇ ਰਹੇ, ਘੋੜੇ ਵੀ ਸਾਡੇ ਸ਼ਹੀਦ ਹੋਏ ਉੱਥੇ, ਠੀਕ ਆ। ਨੌਜਵਾਨ ਸਾਡੇ ਜਦੋਂ ਇਹੋ ਜਿਹੇ ਕੰਮ ਕੀਤੇ, ਕਾਂ ਵਾਂਗੂ ਟੰਗੇ, ਤੁਸੀਂ ਉਦੋਂ ਵੀ ਬੁੜਕੇ ਸੀ ਨਾ।
ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਹੱਥ ਪਾਇਆ ਜਾ ਕੇ ਉੱਥੇ ਪਿਆ, ਵੱਢ ਕੇ ਸਾਡੀ ਫੌਜ ਨੇ ਟੰਗਿਆ ਸੀ। ਉਦੋਂ ਵੀ ਇਹਨਾਂ ਨੇ ਡਾਰਾਂ ਮਾਰੀਆਂ। ਇਹਨਾਂ ਦਾ ਕੀ ਫਰਜ਼ ਬਣਦਾ ਕਿਸੇ ਨੂੰ ਵੱਢ ਦੇਣਾ, ਕਰ ਦੇਣਾ? ਇੱਕ ਹੋਰ ਉੱਥੇ ਬੀਬੀ ਕਹਿੰਦੀ ਫਿਰਦੀ ਸੀ, ਇਹਨਾਂ ਦਾ ਹੱਕ ਆ ਕੋਈ ਮਾਰ ਦੇਣਾ? ਇਹ ਤਾਂ ਫਿਰ ਇਦਾਂ ਹੀ ਝਟਕੇ ਲਾਉਂਦੇ ਆ ਜੀ, ਤੇ ਲੱਗਣਗੇ, ਇਹ ਬੰਦ ਨਹੀਂ ਹੋਣਗੇ, ਇਦਾਂ ਲੱਗਦੇ ਰਹਿਣਗੇ। ਜੇ ਤੁਸੀਂ ਚੰਗੇ ਬਣਨਾ ਪੰਜਾਬ ਦੇ ਵਿੱਚ ਆਪਦੇ ਪੂਰੇ ਕੱਪੜੇ ਪਾ ਕੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਜਿਹੜੇ ਪੰਜਾਬ ਦੇ ਵਿੱਚ ਬੀਬੀਆਂ ਅੱਧੇ ਕੱਪੜੇ ਪਾ ਕੇ ਗੁਰੂ ਘਰਾਂ 'ਚ ਜਾਂਦੀਆਂ, ਡਾਂਗ ਵਰੂਗੀ ਸਾਰਿਆਂ ਤੇ। ਜਿੱਦੇ ਜਿਹੜਾ ਵੀ ਨਹਿੰਗ ਸਿੰਘ ਮੇਰੀ ਕੋਈ ਆਵਾਜ਼ ਸੁਣਦਾ, ਜਿਹੜੀ ਬੀਬੀ ਗੁਰੂ ਘਰੇ ਅੱਧੇ ਕੱਪੜੇ ਪਾ ਕੇ ਜਾਂਦੀ ਆ, ਮਿੱਤਰੋ ਸੈੱਟ ਹੀ ਲਿਆ ਕਰੋ। ਕੋਈ ਗੱਲ ਨਹੀਂ, ਸਾਲ 6 ਮਹੀਨੇ ਲੱਗ ਜਾਣਗੇ। ਹੁਣ ਤੁਸੀਂ ਕਹੋਗੇ ਅੱਜ ਤੁਹਾਨੂੰ ਮੱਤਾਂ ਦੇਣ ਲੱਗ ਗਏ, ਇਹਦੇ 'ਚ ਮੱਤ ਵਾਲੀ ਗੱਲ ਨਹੀਂ ਹੈਗੀ। ਪੰਜਾਬ ਦੀ ਬਹੁਤ ਦੁਰਦਸ਼ਾ ਇਹਨਾਂ ਨੇ ਖਰਾਬ ਕੀਤੀ ਹੋਈ ਆ, ਲੇਕਿਨ ਇਹ ਤਾਂ ਗੁਰੂਆਂ ਦੀ ਧਰਤੀ ਆ, ਉਹਦੇ ਸਿਰ ਤੇ ਬਚੀ ਹੋਈ ਹੈ। ਹਾਂਜੀ।
ਬਿਲਕੁਲ, ਧੰਨਵਾਦ ਜੀ। ਜਿਵੇਂ ਤੁਸੀਂ ਦੇਖਿਆ ਕਿ ਬਾਬਾ ਗੋਰਾ ਸਿੰਘ ਖਾਲਸਾ ਵੱਲੋਂ ਇੱਕ ਚੇਤਾਵਨੀ ਵੀ ਦਿੱਤੀ ਗਈ ਕਿ ਜੇਕਰ ਅਜੇ ਵੀ ਸੋਸ਼ਲ ਮੀਡੀਆ ਤੇ ਲੱਚਰਤਾ ਨਾ ਬੰਦ ਕੀਤੀ ਗਈ ਤਾਂ ਉਹਨਾਂ ਦਾ ਅਸੀਂ ਆਪ ਵੀ ਸੋਧਾ ਲਾਵਾਂਗੇ। ਇਹ ਜ਼ਰੂਰੀ ਵੀ ਹੈ ਕਿ ਉਹਨਾਂ ਦਾ ਸੋਧਾ ਲਾਵਾਂਗੇ ਤੇ ਨਾਲ ਉਹਨਾਂ ਨੂੰ ਹਟਾਉਣਾ ਜਿਹੜਾ ਉਹ ਸਾਡਾ ਫਰਜ਼ ਵੀ ਬਣਦਾ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਬਿਆਨ ਤੋਂ ਬਾਅਦ ਜਿਹੜੇ ਲੱਚਰਤਾ ਅਜੇ ਤੱਕ ਵੀ ਫੈਲਾਉਣੋਂ ਨਹੀਂ ਹਟੇ, ਉਹ ਰੁਕਦੇ ਨੇ ਜਾਂ ਕੋਈ ਸਰਕਾਰਾਂ ਉਹਨਾਂ ਨੂੰ ਚੇਤਾਵਨੀ ਦੇ ਕੇ ਰੋਕਦੀਆਂ ਨੇ, ਜਾਂ ਫਿਰ ਇਦਾਂ ਹੀ ਲੱਚਰਤਾ ਵਾਲਾ ਕੰਟੈਂਟ ਲਗਾਤਾਰ ਸੋਸ਼ਲ ਮੀਡੀਆ ਤੇ ਅਪਲੋਡ ਹੁੰਦਾ ਰਹੇਗਾ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਅਵਤਾਰ ਦੇ ਨਾਲ ਸੁਖਵਿੰਦਰ ਨਿੱਕੂ, NTV Punjabi.